ਕੋਈ ਵਧੀਆ ਚੈਨਲ ਵਾਲਾ ਸੱਦ ਕੇ ਤੇ ਵਧੀਆ ਤਰੀਕੇ ਦੇ ਨਾਲ ਵੀ ਪੂਰਾ ਤੱਥਾਂ ਦੇ ਆਧਾਰ ਤੇ ਮੈਂ ਸਾਰੀ ਗੱਲ ਕਹੂੰਗਾ। ਪਰ ਮੈਂ ਇੱਕੋ ਗੱਲ ਪ੍ਰੀਤ ਨੂੰ ਕਹਿਣਾ ਚਾਹਣਾ ਕਿ ਮੈਂ ਤੇਰੀ ਕਦੀ ਵੀ ਜ਼ਿੰਦਗੀ 'ਚ ਮਾੜਾ ਨਹੀਂ ਸੋਚ ਸਕਦਾ ਤੇਰਾ, ਵੀ ਇੱਥੋਂ ਤੱਕ ਕਿ ਕਿਸੇ ਵੀ ਇੱਥੋਂ ਤੱਕ ਕਿ ਤੇਰੇ ਸਰੀਰ ਨੂੰ ਲੈ ਕੇ ਕਿ ਤੇਰੇ ਮੈਂ ਸੱਟ ਲਾਊਂਗਾ ਜਾਂ ਇਦਾਂ ਕਿਸੇ ਵੀ ਗੈਂਗਸਟਰ ਨੂੰ ਇਹੋ ਜਿਹੀ ਗੱਲ ਕਰੂੰਗਾ, ਇਹ ਮਨ ਆਪਦੇ ਚੋਂ ਚੀਜ਼ ਕੱਢ ਦੇ ਵੀ ਆਪਾਂ ਚਲੋ ਲੱਖ ਵੱਖ ਹੋ ਗਏ ਆ, ਉਹ ਕੋਈ ਮੈਟਰ ਨਹੀਂ ਕਰਦੀ ਹੈ ਨਾ ਚੀਜ਼, ਤੂੰ ਆਪਣਾ ਖੇਡਣਾ ਮੈਂ ਆਪਣਾ ਖੇਡਣਾ ਹਨਾ, ਪਰ ਕਿਸੇ ਨੂੰ ਆਪਾਂ ਸੱਟ ਲਾਉਣੀ ਜਾਂ ਉਹਦਾ ਮਾੜਾ ਸੋਚਣਾ ਇਹ ਮੇਰੇ ਖੂਨ ਦੇ ਵਿੱਚ ਨਹੀਂ ਹੈਗਾ। ਬਾਕੀ ਰਹੀ ਗੱਲ ਇਹ, ਮੈਂ ਤੈਨੂੰ ਸਮਝਾਉਣਾ ਇਹ ਚਾਹਣਾ ਕਿ ਗੱਲਬਾਤ ਆਪਣੀ ਦੋਵਾਂ ਦੀ ਹੋਈ ਆ ਤੇ ਭਰਾ ਮੇਰਿਆ ਮੈਂ ਕਹਿੰਦਾ ਵੀ ਜਿਸ ਤਰ੍ਹਾਂ ਆਪਾਂ ਲੜੇ ਆ ਦੋਵੇਂ ਤੇ ਫਾਇਦਾ ਕੋਈ ਤੀਜਾ ਬੰਦਾ ਨਾ ਆਪਣਾ ਚੁੱਕ ਜੇ। ਮੈਂ ਤੈਨੂੰ ਇਸ ਤਰੀਕੇ ਨਾਲ ਕਿਹਾ ਸੀ ਕਿ ਆਪਣਾ ਥੋੜਾ ਜਿਹਾ ਵੇਖ ਚਾਖ ਕੇ ਰਹੀਂ ਏਦਾਂ ਕਰਕੇ, ਤੂੰ ਮੇਰੀ ਗੱਲ ਦਾ ਗਲਤ ਮੀਨਿੰਗ ਕੱਢ ਗਿਆ। ਤੇ ਬਾਕੀ ਮੈਂ ਨਾ ਕੋਈ ਗੈਂਗਸਟਰ ਆ, ਮੈਂ ਇੱਕ kabaddi player ਆ ਤੇ ਮੈਨੂੰ ਇੰਨਾ ਚਿਰ ਹੋ ਗਿਆ Kabaddi ਖੇਡਦੇ ਨੂੰ ਤੇ ਬਾਕੀ ਲੋਕੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੀ ਆ ਮੈਂ ਕਿੱਦਾਂ ਦਾ।
ਬਾਕੀ ਮੇਰੇ ਵੀਰੋ, ਤੁਸੀਂ ਪੂਰੀ ਵੀਡੀਓ ਗੋਪੀ ਬਾਈ ਦੇ ਪੇਜ ਤੇ ਦੇਖ ਸਕਦੇ ਹੋ ਜਾ ਕੇ ਆਪਣੇ ਚੈਨਲ ਤੇ ਬਾਈ ਦੇ। ਤੇ ਪਰ ਇੱਕ ਗੱਲ ਮੈਂ ਇਸ ਵੀਡੀਓ ਦੇ ਵਿੱਚ ਜੋ ਦੱਸਣਾ ਚਾਹੁੰਦਾ ਸੀ ਵੀ ਅੱਜ ਦੋਨੇ ਇੱਕ ਦੂਜੇ ਨੂੰ ਸਪਸ਼ਟੀਕਰਨ ਦੇ ਰਹੇ ਆ ਹਨਾ, ਇਹ ਗੱਲ ਚੰਗੀ ਨਹੀਂ ਲੱਗ ਰਹੀ ਯਾਰ। ਉਸਤਾਦ ਚੇਲੇ 'ਚ ਇੰਨਾ ਜ਼ਿਆਦਾ ਹੋ ਗਿਆ ਹਨਾ ਵੀ ਅੱਜ ਦੂ ਇੱਕ ਦੂਜੇ ਨੂੰ ਜਵਾਬ ਦੇਣਾ ਪੈ ਰਿਹਾ ਵੀਡੀਓ ਦੇ ਰਾਹੀਂ, ਤਾਂ ਦਿਲ ਤੋਂ ਹੀ ਬੁਰਾ ਜਿਹਾ ਲੱਗਦਾ ਯਾਰ ਬਈ ਕਿੱਥੇ ਯਾਰ ਦੋਨਾਂ ਨੇ ਇਕੱਠੇ ਖੇਡਿਆ ਕਰਨਾ ਸੀਗਾ, ਅੱਜ ਇੰਨਾ ਜੋ ਹੈ ਵਰਕ ਵਿੱਚ ਵਿੱਥ ਪੈ ਗਈ ਆ ਹਨਾ, ਤਾਂ ਦਿਲ ਤੋਂ ਹੀ ਬੁਰਾ ਲੱਗਦਾ। ਵਾਹਿਗੁਰੂ ਮਿਹਰ ਕਰੇ ਦੋਨੇ ਭਰਾ, ਮੈਂ ਤਾਂ ਕਹਿੰਦਾ ਫਿਰ ਤੋਂ ਇਕੱਠੇ ਹੋਣ, ਉੱਦਾਂ ਹੀ ਗੇਮ ਦਿਖਾਉਣ ਯਾਰ। ਉਸਤਾਦ ਚੇਲੇ 'ਚ ਇੱਦਾਂ ਚੰਗਾ ਨਹੀਂ ਲੱਗਦਾ। ਗੋਪੀ ਬਾਈ ਦੇ ਵੀ ਅਸੀਂ ਦਿਲ ਤੋਂ ਫੈਨ ਆ, preet Ladhu ਵਾਲੇ ਦੀ ਵੀ ਦਿਲ ਤੋਂ ਫੈਨ ਆ। ਪਰਮਾਤਮਾ ਦੋਨਾਂ ਦੇ ਵਿੱਚ ਜਿਹੜੇ ਜੋ ਫਿੱਕ ਪਈ ਹੈ ਨਾ, ਉਹ ਜਲਦੀ ਜੋ ਹੈ ਜ਼ਰੂਰ ਦੂਰ ਹੋਵੇ, ਇਹੀ ਕਹਿੰਦੇ ਆ, ਅਰਦਾਸ ਕਰਾਂਗੇ ਪਰਮਾਤਮਾ।
ਬਾਕੀ ਪੂਰੀ।
ਵੀਡੀਓ ਤੁਸੀਂ ਬਾਈ ਦੇ ਪੇਜ ਤੇ, ਗੋਪੀ ਬਾਈ ਦੇ ਪੇਜ ਤੇ, ਪ੍ਰੀਤ ਬਾਈ ਦੇ ਪੇਜ ਤੇ ਜੋ ਉਹਨੇ ਵੀਡੀਓ ਪਾਈ ਆ ਉਹ ਵੀ ਤੁਸੀਂ ਦੇਖ ਸਕਦੇ ਹੋ। ਧੰਨਵਾਦ।